ਗਲਤੀ ਨਹੀਂ, ਸਾਈਡ ਤੇ ਕੋਈ ਗੱਲ ਨਹੀਂ।
ਕੰਮ ਚ ਰੁਕ ਵੀ ਨਹੀਂ ਸਕਦੇ ਕਿਤੇ। ਹੁਣ ਆਪਣੇ ਨਿਆਣੇ ਨੂੰ ਸਮਝਾਉਣਾ ਤੇ ਸਾਡੇ ਨੂੰ ਕਰ ਅਸੀਂ ਤਾਂ ਕਾਗਜ਼ ਫੜ ਕਰਵਾਉਣ ਲੱਗੇ ਹਾਂਜੀ ਆ ਕੋਈ
ਸਰ, ਅੱਜ ਸਪੈਸ਼ਲ ਨਾਕਾਬੰਦੀ ਦੇਖਣ ਨੂੰ ਮਿਲ ਰਹੀ ਹੈ, ਚੌਕਸ ਚੌਕਸ ਦਿਖਾਈ ਦੇ ਰਹੀ ਹੈ ਪੁਲਿਸ, ਕੀ ਕਾਰਨ ਕੀ ਹੈ ਜੀ?
ਪੁਲਿਸ ਪ- ਪਹਿਲਾਂ ਵੀ ਚੌਕਸੀ ਰਹਿੰਦੀ ਆ, ਪਰ ਇਹ ਰੂਟੀਨ ਦੀ ਤਰ੍ਹਾਂ ਹੀ ਅੱਜ ਤਕਰੀਬਨ ਨਾਕਾਬੰਦੀ ਹੋਈ ਹੈ ਸਾਰੀ ਸਾਡੀ। ਕਿ ਆਹ ਜਿਹੜਾ ਕੋਈ ਵਹੀਕਲਾਂ ਦੀ ਚੈਕਿੰਗ, ਟੂ ਵੀਲਰਾਂ ਦੀ ਚੈਕਿੰਗ ਬਹੁਤ ਇਹ ਤੇ ਮੈਂ ਵੇਖਿਆ ਸ਼ਾਇਦ ਬਿਨਾਂ ਕਾਗਜ਼ਾਂ ਤੋਂ ਬਗੈਰ ਲਈ ਫਿਰਦੇ ਨੇ ਕਾਗਜ਼ ਆਹ ਮੋਟਰਸਾਈਕਲ, ਉਹਨਾਂ ਦੇ ਕਰਕੇ ਚੈਕਿੰਗ ਕੀਤੀ ਆ। ਕੋਈ ਟ੍ਰਿਪਲ ਸਵਾਰੀ, ਕੋਈ ਆ ਬੱਚੇ ਜਿਹੜੇ ਆ ਕੋਈ ਸੋਲਾਂ ਸਾਲ ਤੋਂ ਘੱਟ ਉਮਰ ਵਾਲੇ ਲਈ ਫਿਰਦੇ, ਕੋਈ ਉਹਨਾਂ ਦੇ ਕਰਕੇ। ਉਹਨਾਂ ਨੂੰ ਇਹੋ ਹੀ ਹਦਾਇਤ ਆ ਵੀ ਜਿਹੜਾ ਸੋ- ਬੱਚੇ ਜਿਹੜੇ ਆ ਆਪਣੇ ਸੋਲਾਂ ਸਾਲ ਤੋਂ ਘੱਟ ਵਾਲੇ ਉਮਰ ਵਾਲੇ ਚਲਾਉਂਦੇ, ਉਹ ਨਾ ਚਲਾਉਣ ਜੀ। ਬਾਕੀ ਉਹਨਾਂ ਦੇ ਵਾਰਸਾਂ ਨੂੰ ਇਹੋ ਅਪੀਲ ਕਰਦੇ ਵੀ ਜੇਕਰ ਇਹ ਕਿਤੇ ਸਾਡੇ ਕੋਲ ਕਾਬੂ ਆ ਗਈ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਨਾਲ ਹੀ ਉਹਨਾਂ ਦੇ ਪਰਿਵਾਰ ਦੇ ਖਿਲਾਫ ਵੀ ਕੀਤੀ ਜਾਊਗੀ।
ਕਿੰਨੀਆਂ ਥਾਵਾਂ ਤੇ ਇਸ ਤਰ੍ਹਾਂ ਦੀ ਨਾਕਾਬੰਦੀ ਕੀਤੀ?
ਤਕਰੀਬਨ ਸਾਡੀ ਸਬ ਡਿਵੀਜ਼ਨ 'ਚ ਜਿੱਦਾਂ ਸਾਡੇ ਐਸਐਚਓ ਲੱਗੇ ਨੇ ਜੀ, ਮੇਰੇ ਲੱਗੇ ਨੇ, ਵੱਖ-ਵੱਖ ਥਾਵਾਂ ਤੇ ਲੱਗੀ ਆ ਤੇ ਉਹ ਤਾਂ ਮਾਨਯੋਗ ਐਸਆਈਪੀ ਸਾਹਿਬ ਦੇ ਉਧਰੋਂ ਦਫ਼ਤਰਾਂ ਨੂੰ ਸਾਡੀ ਡਿਊਟੀ ਲੱਗੀ ਹੈ ਜੀ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਜਾਂ ਕਿੰਨੇ ਕੁ
ਅਜੇ ਸੱਤ ਤੋਂ ਨੌਂ ਵਜੇ ਤੱਕ ਚੱਲੇ ਚਲਾਨ ਅਸੀਂ ਕਰੀ ਜਾਣੇ ਜੀ, ਚੱਲੀ ਜਾਣ ਦੇ ਕੋਈ ਜਿਹੜਾ ਜਿਹੜਾ ਕਹਿੰਦਾ ਜੇ ਕਾਗਜ਼।
ਕਿੰਨੇ ਕੁ ਵੈਸੇ ਚਲਾਨ ਕੱਟ ਕੱਟ ਦਿੱਤੇ ਗਏ ਨੇ?
ਅੱਜ ਮੈਂ ਲਗ- ਤਕਰੀਬਨ ਚਾਰ ਤੋਂ ਪੰਜ ਦੇ ਲਾਗੇ ਬੰਨੇ ਹੋਣਗੇ ਜੀ। ਇੰਨੇ ਕੁ ਚਲਾਨ ਬਾਉਂਡ ਹੀ ਹੋਣ ਦੇ ਸਾਰੇ ਕਾਗਜ਼ ਪੱਤਰ ਕਿਸੇ ਕੋਲ ਨਹੀਂ ਗਏ, ਜਿਆਦਾ ਬੰਦ ਹੀ ਕਰਨ ਦੇ, ਜੇ ਕੋਈ ਕਾਗਜ਼ ਖਾਦੂ ਦਾ ਜਿਹੋ ਜਿਹਾ ਹੋਊਗਾ ਉਹ ਜੀ ਉਹਦੀ
ਬਾਉਂਡ ਵੀ ਕੀਤੇ ਗਏ ਨੇ ਜੀ?
ਕੀ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਕਾਰਵਾਈ ਕੀਤੀ ਜਾਊ। ਮੈਂ ਸ਼ਹਿਰ ਵਾਸੀਆਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜੇ ਆਪਣੇ ਬੱਚਿਆਂ ਨੂੰ ਆ ਟੂ ਵੀਲਰਾਂ ਤੇ ਭੇਜਦੇ, ਇਹਨਾਂ ਦੇ ਕਾਗਜ਼ ਪੱਤਰ ਇਹਨਾਂ ਦੇ ਨਾਲ ਭੇਜਣ ਜੀ, ਬਿਨਾਂ ਕਾਗਜ਼ ਪੱਤਰ ਤੋਂ ਨਾ ਬਾਹਰ ਇਹਨਾਂ ਨੂੰ ਜਾਣ ਦੇਣ। ਬਸ ਇਹੋ ਹੀ ਆ ਜੀ।
ਅੱਗੇ ਵੀ
ਅੱਗੇ ਤੋਂ ਇਹੋ ਕਰਦਾ ਵੀ ਜਿਹੜੇ ਛੋਟੇ ਬੱਚੇ ਜਿਹੜੇ ਆ ਆ ਜਿਹੜੇ ਮੋਟਰਸਾਈਕਲ ਚਲਾਉਂਦੇ, ਇਹਨਾਂ ਨੂੰ ਨਾ ਮੋਟਰਸਾਈਕਲ ਦੇਣ ਜੀ ਇਹਨਾਂ ਨੂੰ।
ਬੁਲਟ ਦੇ ਵੀ ਚਲਾਨ ਹੋ ਰਹੇ ਜਿਹੜੇ?
ਸਾਰਿਆਂ ਦੇ ਹੋਣਗੇ ਜੀ, ਬੁਲਟ ਤੇ ਕੋਈ ਵੱਖਰਾ ਥੋੜਾ, ਜੇ ਬੁਲਟ ਦੇ ਨਾ ਕਾਗਜ਼ ਹੋਣਗੇ ਤੇ ਬੁਲਟ ਦਾ ਵੀ ਕੀਤਾ ਜਾਏਗਾ।
ਕਿ ਅੱਗੇ ਵੀ ਇਸੇ ਤਰ੍ਹਾਂ ਮੁਹਿੰਮ ਜਾਰੀ ਰਹੇਗੀ?
ਮੈਂ ਜਾਰੀ ਹੈ ਜੀ, ਪਹਿਲਾਂ ਵੀ ਜਾਰੀ ਸੀ, ਹੁਣ ਵੀ ਜਾਰੀ ਆ ਗਈ। ਪਹਿਲਾਂ ਕਦੇ ਇਦਾਂ ਕਦੀ ਕਿਤੇ ਨਾਕਾ ਲਾ ਲੈਂਦੇ ਸੀ, ਅੱਜ ਸਾਰੇ ਸਾਡੇ ਸਾਰੇ ਤ- ਤਕਰੀਬਨ ਸ਼ਹਿਰ 'ਚ ਹੀ ਲੱਗੇ ਆ ਨਾਕੇ।
ਮਤਲਬ ਕਿ ਸੀਲ ਸੀਲ ਕੀਤਾ ਗਿਆ ਸ਼ਹਿਰ ਨੂੰ ਜੀ?
ਮਤਲਬ ਅੱਜ ਸਿਟੀ ਸੀਲਿੰਗ ਨਹੀਂ, ਅੱਜ ਵੈਸੇ ਰੂਟੀਨ ਰੈੱਡ ਅਲਰਟ ਦੇ ਜਿਹੜੇ ਨਾਕੇ ਆ ਉਹ ਲੱਗੇ ਨੇ।
ਆ ਸਰ, ਇਹ ਨਸ਼ਿਆਂ ਨੂੰ ਲੈ ਕੇ ਲਗਾਏ ਗਏ ਨੇ ਜਾਂ ਤਾਂ ਵੈਸੇ ਅਵੇਅਰਨੈਸ ਵਾਸਤੇ?
ਨਹੀਂ, ਉਹ ਤਾਂ ਨਸ਼ੇ ਨਾਕੇ ਦੇ ਵੇਖੋ ਜੀ, ਨਸ਼ਿਆਂ ਤੋਂ ਲੈ ਕੇ ਕੋਈ ਵੀ ਚੀਜ਼ ਹੋਣਗੇ, ਸਾਰਿਆਂ ਦੇ ਲੱਗਣੇ ਹੀ ਆ। ਜੇ ਕੋਈ ਸਾਨੂੰ ਨਸ਼ੇ ਵਾਲਾ ਮਿਲੂਗਾ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਜ਼ਿਆਦਾਤਰ ਅਸੀਂ ਸਾਰੇ ਚੈੱਕ ਕਰਦੇ ਆ, ਇਹਨਾਂ ਦੀ ਸਰਚ ਦੀ ਵੀ ਉਹਨਾਂ ਦੀ ਪ੍ਰੋਪਰ ਵੀ ਅਸੀਂ ਚੈੱਕ ਕਰਦੇ ਹਾਂ ਤੇ ਇਹਨਾਂ ਦੇ ਕਾਗਜ਼ ਪੱਤਰ ਵੀ ਗੱਡੀਆਂ ਦੇ ਚੈੱਕ ਕਰਦੇ ਹਾਂ।
ਕਿਸੇ ਤਰ੍ਹਾਂ ਦੀ ਕੋਈ ਚੇਤਾਵਨੀ ਹੈ ਜੀ, ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ ਜੀ?
ਨਹੀਂ, ਚੇਤਾਵਨੀ ਇਹੋ ਹੀ ਆ ਵੀ ਆਪਣੇ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਆਪਣੇ ਕੋਲ ਜਿਹੜਾ ਵੀ ਵਹੀਕਲ ਚਲਾਉਂਦਾ, ਆਪਣੇ ਕਾਗਜ਼ ਪੱਤਰ ਨਾਲ ਕੇ ਚੱਲੇ। ਹਾਂਜੀ, ਆਹ ਬਸ, ਜੇ ਹੋਰ ਕੋਈ ਐਡਾ ਵੱਡੀ ਨਹੀਂ ਕੋਈ ਚੁਣੌਤੀ।
Thank you sir.
Okay.